Sri Guru Tegh Bahadur ਮਹਾਰਾਜ ਦੇ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਸਾਢੇ ਤਿੰਨ ਸੌ ਸਾਲਾ ਮਨਾਇਆ ਜਾ ਰਿਹਾ ਹੈ। ਜਿਹੜੀ ਇਹ ਤੁਸੀਂ ਤਸਵੀਰ ਦੇਖ ਰਹੇ ਹੋ, ਇਹ ਸਰਦਾਰ ਸੋਭਾ ਸਿੰਘ ਹੋਣਾ ਦੇ ਵੱਲੋਂ ਬਣਾਈ ਗਈ ਸੀਗੀ।
ਹਰ ਤਸਵੀਰ ਦੇ ਬਾਰੇ ਪੂਰੀ ਡਿਟੇਲਡ ਕੋਰਸਪੋਂਡੈਂਸ ਜਿਹੜੀ ਸਾਡੇ ਕੋਲ ਅਵੇਲੇਬਲ ਹੈ। ਸਰਦਾਰ ਜੀ ਦਾ ਇਹ ਮੰਨਣਾ ਸੀ ਕਿ ਮੈਂ ਕੋਈ ਵੀ ਤਸਵੀਰ ਜਿਹੜੀ ਬਣਾਉਣਾ ਹੈ, ਉਸ ਮਹਾਨ ਜਿਹੜੀ ਸ਼ਖਸੀਅਤ ਹੈ, ਉਹਦੇ ਜਿਹੜੀ ਸੋਚ ਹੈ, ਉਹਦੇ ਜਿਹੜੀ ਮੈਸੇਜ ਹੈ, ਉਹ ਕਨਵੇ ਹੋਣਾ ਚਾਹੀਦਾ ਹੈ। ਤੇ ਇਹ ਗੁਰੂ ਸਾਹਿਬ ਦੀ ਤਸਵੀਰ ਵੀ ਜਿਹੜੀ ਹੈ ਸਰਦਾਰ ਜੀ ਨੇ ਜਦੋਂ ਬਣਾਈ ਹੈ ਤਾਂ ਉਹਨਾਂ ਨੇ ਮੋਟੇ ਤੌਰ ਤੇ ਡਾਕਟਰ ਤਰਲੋਚਨ ਸਿੰਘ ਸਿੱਖ ਸਕਾਲਰ ਹੋਏ ਨੇ ਤੇ ਸੀਸਗੰਜ ਗੁਰਦੁਆਰਾ ਸਾਹਿਬ ਨੇ ਉੱਨੀ ਸੌ ਸਤਾਹਠ ਦੇ ਵਿੱਚ ਇੱਕ ਕਿਤਾਬ ਵੀ ਛਾਪੀ ਸੀ ਗੁਰੂ ਤੇਗ ਬਹਾਦਰ ਸਾਹਿਬ ਦੇ ਉੱਪਰ, ਡਾਕਟਰ ਤਰਲੋਚਨ ਸਿੰਘ ਦੀ।
ਲਗਭਗ ਇੱਕ ਸਾਲ ਦਾ ਸਮਾਂ ਲੱਗਿਆ ਵੀ ਉਹਨਾਂ ਨੂੰ ਪੜ੍ਹ ਕੇ ਸਟੱਡੀ ਕਰਨਾ, ਫਿਰ ਤਸਵੀਰ ਬਣਾਉਣ ਦਾ।
ਜੀ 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 ਇਹਦੇ 'ਚ ਗੁਰੂ ਸਾਹਿਬ ਦਾ ਜਿਹੜਾ ਮੈਸੇਜ ਸੀਗਾ, ਗੁਰੂ ਸਾਹਿਬ ਦੀ ਜਿਹੜੀ ਸ਼ਹਾਦਤ ਹੈ, ਜਿਹੜੀ ਉਹਨਾਂ ਦੀ ਸੋਚ ਸੀਗੀ, ਜਿਵੇਂ ਹਿਊਮਨ ਰਾਈਟਸ ਦੀ ਗੱਲ ਤਾਂ ਹੁਣ ਸ਼ੁਰੂ ਹੋਈ ਹੈ, ਲੰਬੀ ਦੇਰ ਤੱਕ ਗੁਰੂ ਸਾਹਿਬ ਨੇ ਭਗਤੀ ਕੀਤੀ, ਉਹਦੇ ਉੱਪਰ ਵਿਚਾਰ ਕੀਤਾ। ਤੇ ਇਹ ਤਸਵੀਰ ਵੀ ਸਾਰੀ ਨਾ ਬੜੀ ਸਿੰਬੋਲਿਕ ਹੈ, ਪ੍ਰਤੀਕ ਨੇ ਇਹਦੇ ਵਿੱਚ। ਗੁਰੂ ਸਾਹਿਬ ਜਿਹੜੇ ਇਸ ਵਕਤ ਭਗਤੀ ਕਰ ਰਹੇ ਨੇ, ਸੋਚ ਰਹੇ ਨੇ, ਵਿਚਾਰ ਕਰ ਰਹੇ ਨੇ, ਤੇ ਇਹ ਜਿਹੜੀਆਂ ਨੌ ਜੋਤਾਂ ਨੇ ਉਹਨਾਂ ਦੇ ਸਾਹਮਣੇ, ਨੌ ਜੋਤਾਂ ਹੈਗੀਆਂ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਗੁਰੂ ਤੇਗ ਬਹਾਦਰ ਸਾਹਿਬ ਤੱਕ।
ਹੂੰ
ਇੱਕ ਜਿਹੜੀ ਤਲਵਾਰ ਹੈ, ਇਹਨੂੰ ਗੁਰੂ ਗੋਬਿੰਦ ਸਿੰਘ ਹੋਣਾ ਨੇ ਜਿਹੜੀ ਤਲਵਾਰ ਬਾਅਦ 'ਚ ਚੱਕੀ ਹੈ, ਤੇ ਇਹ ਉਹਦਾ ਪ੍ਰਤੀਕ ਹੈ।
ਹੂੰ
ਜਿਹੜਾ ਗੁਰੂ ਸਾਹਿਬ ਦਾ ਸ਼ਾਂਤੀ ਦਾ ਸੰਦੇਸ਼ ਹੈ, ਭਾਈਵਾਲਤਾ ਦਾ ਸੰਦੇਸ਼ ਹੈ, ਤੇ ਜਿਹੜਾ ਉਹਨਾਂ ਦਾ ਸੈਕਰੀਫਾਈਸ ਹੈ।
ਜੀ ਹੂੰ
ਮੰਨ ਲਓ ਤੁਸੀਂ ਇੱਕ ਤਸਵੀਰ ਦੇਖ ਕੇ ਉਹਨਾਂ ਦੇ ਜਿਹੜੇ ਗੁਰੂ ਸਾਹਿਬ ਦੀ ਜਿਹੜੀ ਸੋਚ ਹੈ, ਕੁਛ ਨਾ ਕੁਛ ਜਿਹੜਾ ਇਹਨੂੰ ਦੇਖਣ ਵਾਲਾ ਉਹਦੇ ਮਨ 'ਚ ਵਿਚਾਰ ਇਹ ਉਤਪੰਨ ਹੁੰਦਾ ਹੈ। ਤੁਸੀਂ ਦੇਖੋ ਵੀ ਗੁਰੂ ਸਾਹਿਬ ਜਿਹੜੇ ਨੇ ਉਹਨਾਂ ਨੂੰ ਬਿਲਕੁਲ ਜ਼ਮੀਨ ਤੇ ਬੈਠੇ ਨਹੀਂ ਦਿਖਾਇਆ, ਥੋੜਾ ਉੱਚੀ ਜਗ੍ਹਾ ਤੇ ਬਿਠਾਇਆ ਹੈ, ਠੀਕ ਹੈ।
ਜੀ ਹੂੰ
ਸੈਕੰਡਲੀ ਜਿਹੜੇ ਇਹਦੇ ਉਹਨਾਂ ਦੇ ਚਰਨਾਂ ਦੇ ਵਿੱਚ ਜਿਵੇਂ ਫੁੱਲ ਵੀ ਪਏ ਨੇ, ਬੜਾ ਸਟਰੋਂਗ ਕਲਰਸ ਨੇ, ਲਾਈਟ ਸ਼ੇਡਸ ਨੇ ਇਹਦੇ ਉੱਪਰ, ਤੇ ਮੇਨ ਫੋਕਸ ਜਿਹੜਾ ਗੁਰੂ ਸਾਹਿਬ ਦੇ ਚਿਹਰੇ ਦੇ ਉੱਪਰ ਹੀ ਜਾਂਦਾ ਹੈ।
ਹੂੰ
ਇਹ ਉੱਨੀ ਸੌ ਪਚੱਤਰ ਦੇ ਵਿੱਚ ਬਣਾਈ ਸੀ ਜੀ, ਤੇ ਵੈਸੇ ਉੱਨੀ ਸੌ ਚੁਹੱਤਰ ਦੇ ਵਿੱਚ ਬਣਨੀ ਸ਼ੁਰੂ ਹੋਈ ਸੀ, ਉੱਨੀ ਸੌ ਪਚੱਤਰ ਚ ਮੁਕੰਮਲ ਹੋਈ ਸੀ ਜੀ। ਉਹ ਸਾਰਾ ਰਿਕਾਰਡ ਸਾਡੇ ਕੋਲ ਹੈਗਾ। ਸਿੱਖ ਸਕਾਲਰ ਨੇ ਜਿਵੇਂ ਹੈ ਨਾ, ਐਸ ਐਸ ਅਮੋਲ ਹੋ ਗਏ, ਡਾਕਟਰ ਹਰਨਾਮ ਸਿੰਘ ਸ਼ਾਨ ਹੋ ਗਏ, ਤੇ ਉਹ ਸਮੇਂ-ਸਮੇਂ ਤੇ ਤਸਵੀਰਾਂ ਜਿਹੜੇ ਲੋਕ ਕਮਿਸ਼ਨ ਕਰਦੇ ਸੀ, ਖਾਸ ਤੌਰ ਤੇ ਸ਼੍ਰੋਮਣੀ ਕਮੇਟੀ, ਉਹਨਾਂ ਦੀ ਟੀਮ ਆਉਂਦੀ ਸੀ ਇੱਥੇ ਦੇਖਣ, ਉਹ ਸੁਝਾਅ ਵੀ ਦਿੰਦੇ ਸੀਗੇ। ਮੋਟੇ ਤੌਰ ਤੇ ਸਰਦਾਰ ਜੀ ਕਹਿੰਦੇ ਸੀ ਜੀ ਮੈਂ ਗੁਰੂ ਸਾਹਿਬ ਦਾ ਇੱਕ ਮੈਸੇਜ ਵੀ ਮੇਰੀ ਤਸਵੀਰ ਤੋਂ ਦੁਨੀਆ ਨੂੰ ਪਹੁੰਚ ਜੇ ਤੇ ਮੇਰਾ ਕੰਮ ਸਫਲ ਹੈ। ਇਹ ਤਸਵੀਰਾਂ ਦਾ ਸਰਦਾਰ ਜੀ ਦਾ ਵੀ ਇਹ ਮੰਨਣਾ ਸੀ, ਮੈਂ ਵੀ ਮੈਂ ਨਹੀਂ ਚਾਹੁੰਦਾ ਕਿ ਲੋਕ ਤਸਵੀਰਾਂ ਨੂੰ ਪੂਜਾ ਕਰਨ, ਧੂਪ ਬੱਤੀ ਕਰਨ, ਉਹਨਾਂ ਦੇ ਉੱਪਰ ਹਾਰ ਪਾਉਣ। ਮੈਂ ਤਾਂ ਸਿਰਫ ਇਹ ਚਾਹੁੰਦਾ ਕਿ ਉਹਨਾਂ ਤੋਂ ਪ੍ਰੇਰਣਾ ਲੋਕ ਲੈ ਸਕਣ।
ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦੇ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਸਾਢੇ ਤਿੰਨ ਸੌ ਸਾਲਾ ਮਨਾਇਆ ਜਾ ਰਿਹਾ ਹੈ। ਇਸੇ ਦੇ ਚੱਲਦਿਆਂ ਤੁਹਾਡੇ ਲਈ ਇੱਕ ਸਪੈਸ਼ਲ ਰਿਪੋਰਟ ਲੈ ਕੇ ਆਏ ਹਾਂ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦੇ ਲਈ। ਜਿਹੜੀ ਇਹ ਤੁਸੀਂ ਤਸਵੀਰ ਦੇਖ ਰਹੇ ਹੋ, ਇਹ ਸਰਦਾਰ ਸੋਭਾ ਸਿੰਘ ਹੋਣਾ ਦੇ ਵੱਲੋਂ ਬਣਾਈ ਗਈ ਸੀਗੀ। ਇਹ ਪਹਿਲੀ ਤਸਵੀਰ ਕਹਿ ਲਓ ਵੀ ਜਿਹੜੀ ਇਹ ਤਸਵੀਰ ਬਹੁਤ ਜ਼ਿਆਦਾ ਮਕਬੂਲ ਹੋਈ ਸੀਗੀ। ਇਹ ਤਸਵੀਰ ਨੂੰ ਤੁਸੀਂ ਬਹੁਤ ਜ਼ਿਆਦਾ ਜਗ੍ਹਾ ਦੇ ਉੱਪਰ ਦੇਖਿਆ ਵੀ ਹੋਵੇਗਾ। ਅਸੀਂ ਇਸ ਵਕਤ ਸੋਭਾ ਸਿੰਘ ਆਰਟ ਗੈਲਰੀ ਪਾਲਮਪੁਰ ਦੇ ਨੇੜੇ ਪਹੁੰਚੇ ਹਾਂ ਤੇ ਇਸ ਤਸਵੀਰ ਬਾਰੇ, ਇਸ ਤਸਵੀਰ ਨੂੰ ਦੇਖ ਕੇ ਮਨ ਦੇ ਵਿੱਚ ਸ਼ਾਂਤੀ ਵੀ ਬਹੁਤ ਆਉਂਦੀ ਹੈ। ਕਿਹੜੀਆਂ ਚੀਜ਼ਾਂ ਨੂੰ ਲੈ ਕੇ ਸੋਭਾ ਸਿੰਘ ਹੋਣਾ ਨੇ ਇਸ ਤਸਵੀਰ ਨੂੰ ਬਣਾਇਆ ਸੀਗਾ, ਕਿਉਂਕਿ ਬਹੁਤ ਸਾਰੇ ਵਿਚਾਰ ਲੋਕ ਵੀ ਕਰਦੇ ਨੇ ਕਿ ਸੋਭਾ ਸਿੰਘ ਹੋਣਾ ਨੇ ਜਿਹੜੀਆਂ ਤਸਵੀਰਾਂ ਬਣਾਈਆਂ, ਉਹਨਾਂ ਨੇ ਆਪਣੇ ਫੇਸ ਦੇ ਨਾਲ ਹੀ ਰਿਲੇਟਡ ਬਣਾ ਦਿੱਤੀਆਂ। ਤੇ ਉਹਨਾਂ ਦੇ ਹੀ ਪਰਿਵਾਰਕ ਮੈਂਬਰ ਡਾਕਟਰ ਹਿਰਦੇਪਾਲ ਸਿੰਘ ਅੱਜ ਸਾਡੇ ਨਾਲ ਨੇ। ਪਹਿਲੀ ਵਾਰੀ ਪੰਜਾਬੀ ਮੀਡੀਆ ਦੇ ਉੱਤੇ ਕੋਸ਼ਿਸ਼ ਕਰਾਂਗੇ ਵੀ ਉਹ ਚੀਜ਼ਾਂ ਕਲੀਅਰ ਹੋਣ ਜਿਹੜੀਆਂ ਲੋਕਾਂ ਦੇ ਮਨਾਂ ਦੇ ਵਿੱਚ ਸਵਾਲ ਬਣੇ ਹੋਏ ਆ, ਤੇ ਜਿਹੜੀ ਇਹ ਤਸਵੀਰ ਦੇ ਬਾਰੇ ਜਾਂ ਫਿਰ ਸ਼ਹੀਦੀ ਦਿਹਾੜੇ ਚੱਲ ਰਹੇ ਨੇ ਉਹਨਾਂ ਦੇ ਬਾਰੇ ਵੀ ਅਸੀਂ ਸਾਰੀ ਡਿਟੇਲ ਦੇ ਵਿੱਚ ਗੱਲਬਾਤ ਕਰਾਂਗੇ। ਡਾਕਟਰ ਸਾਹਿਬ, ਬਹੁਤ ਬਹੁਤ ਧੰਨਵਾਦ ਤੁਸੀਂ ਸਮਾਂ ਦਿੱਤਾ ਤੇ ਦੇਖ ਕੇ ਬੜਾ ਮਨ ਖੁਸ਼ ਹੋਇਆ। ਗੈਲਰੀ ਜਿਹੜੀ ਤੁਸੀਂ ਬੜੀ ਮੇਨਟੇਨ ਕਰਕੇ ਰੱਖੀ ਹੋਈ ਹੈ, ਉਹ ਵੀ ਹਿਮਾਚਲ ਦੇ ਵਿੱਚ।
ਜੀ।
ਸਭ ਤੋਂ ਪਹਿਲਾਂ ਤਾਂ ਇਹੀ ਸਵਾਲ ਕਿ ਜਿਹੜੀ ਇਹ ਤਸਵੀਰ ਬਣਾਈ ਸੀਗੀ ਸੋਭਾ ਸਿੰਘ ਹੋਣਾ ਨੇ, ਇਹ ਕਿਹੜੇ ਸੰਨ ਦੇ ਵਿੱਚ ਬਣਾਈ ਗਈ ਸੀ?
ਇਹ ਉੱਨੀ ਸੌ ਪਚੱਤਰ ਦੇ ਵਿੱਚ ਬਣਾਈ ਸੀ ਜੀ, ਤੇ ਵੈਸੇ ਉੱਨੀ ਸੌ ਚੁਹੱਤਰ ਦੇ ਵਿੱਚ ਬਣਨੀ ਸ਼ੁਰੂ ਹੋਈ ਸੀ, ਉੱਨੀ ਸੌ ਪਚੱਤਰ ਚ ਮੁਕੰਮਲ ਹੋਈ ਸੀ ਜੀ।
ਜੀ, ਠੀਕ ਹੈ। ਤੇ ਇਹ ਉਹਨਾਂ ਨੇ ਕੀ ਸੋਚ ਕੇ ਬਣਾਈ ਸੀ? ਕੀ ਉਹਨਾਂ ਨੂੰ ਕਿਸੇ ਨੇ ਕਿਹਾ ਸੀਗਾ ਬਣਾਉਣ ਲਈ ਕਿ ਜਾਂ ਫਿਰ ਇਹ ਉਹਨਾਂ ਦੀ ਸੋਚ ਸੀਗੀ?
ਗੁਰੂ ਸਾਹਿਬਾਨ ਦੀਆਂ ਤਸਵੀਰਾਂ ਵਾਸਤੇ ਜਿਹੜੀਆਂ ਆਪਣੀਆਂ ਸਿੱਖ ਸੰਸਥਾਵਾਂ ਨੇ, ਜਿਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਦਿੱਲੀ ਗੁਰਦੁਆਰਾ ਮੈਨੇਜਮੈਂਟ ਕਮੇਟੀ ਹੈ, ਗੁਰੂ ਗੋਬਿੰਦ ਸਿੰਘ ਫਾਊਂਡੇਸ਼ਨ ਹੈ, ਸਰ ਜੀ ਨੂੰ ਸਾਰੇ ਲੋਕ ਖਤੋ ਖਤਾਬਤ ਕਰਦੇ ਰਹਿੰਦੇ ਸੀ, ਮਿਲਦੇ ਵੀ ਰਹਿੰਦੇ ਸੀਗੇ।
ਜੀ। ਹੂੰ
ਤੇ ਗੁਰੂ ਤੇਗ ਬਹਾਦਰ ਸਾਹਿਬ ਦੀ ਜਿਹੜੀ ਤਸਵੀਰ ਹੈ, ਸਭ ਤੋਂ ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਹਨਾਂ ਨੂੰ ਚਿੱਠੀ ਲਿਖੀ ਸੀ ਵੀ ਅਸੀਂ ਤਸਵੀਰ ਜਿਹੜਾ ਆਪਣਾ ਕੇਂਦਰੀ ਸਿੱਖ ਅਜਾਇਬ ਘਰ ਹੈ ਦਰਬਾਰ ਸਾਹਿਬ ਦੇ ਉੱਪਰ, ਉਹਦੇ ਵਾਸਤੇ ਤਸਵੀਰ ਅਸੀਂ ਬਣਾਉਣੀ ਚਾਹੁੰਦੇ ਹਾਂ।
ਹੂੰ ਅੱਛਾ ਜੀ।
ਤੇ ਉਹ ਤੋਂ ਬਾਅਦ ਫਿਰ ਇਹਦੇ ਬਾਰੇ ਜਿਹੜਾ ਖਤੋ ਖਤਾਬਤ, ਸਾਡੀਆਂ ਚਿੱਠੀਆਂ ਸਾਡੇ ਕੋਲ ਅਵੇਲੇਬਲ ਨੇ।
ਹੂੰ
ਸ਼੍ਰੋਮਣੀ ਕਮੇਟੀ ਨੇ ਗੁਰੂ ਸਾਹਿਬ ਦੇ ਬਾਰੇ, ਇਹਨਾਂ ਦੀ ਜੀਵਨੀ ਦੇ ਬਾਰੇ ਕਾਫੀ ਲਿਟਰੇਚਰ ਸਰ ਜੀ ਨੂੰ ਭੇਜਿਆ।
ਹੂੰ
ਗੁਰੂ ਨਾਨਕ ਦੇਵ ਯੂਨੀਵਰਸਿਟੀ ਤੇ ਪੰਜਾਬੀ ਯੂਨੀਵਰਸਿਟੀ ਤੋਂ ਵੀ ਸਰ ਜੀ ਨੇ ਗੁਰੂ ਸਾਹਿਬ ਦੇ ਜੀਵਨ ਦੇ ਬਾਰੇ ਲਿਟਰੇਚਰ ਜਿਹੜਾ ਪੜ੍ਹਿਆ, ਉਹ ਸਾਰੀਆਂ ਬੁੱਕਸ ਇੱਥੇ ਅਵੇਲੇਬਲ ਨੇ ਸਾਡੇ ਕੋਲ।
ਹੂੰ ਅੱਛਾ, ਕੋਈ ਐ ਨਹੀਂ ਜਿਵੇਂ ਅੱਜ ਕੱਲ੍ਹ ਮਿੱਥਾਂ ਜਾਂ ਸਾਡੇ ਵਰਗੀ ਪੀੜ੍ਹੀ ਜਿਹੜੀ ਸੁਣਦੀ ਹੈ ਵੀ ਸੁਪਨੇ 'ਚ ਆਏ ਤੇ ਕਹਿ ਦਿੱਤਾ ਵੀ ਫੋਟੋ ਬਣਾ ਦਿਓ, ਕੋਈ ਐਵੇਂ ਦੀ ਗੱਲ ਨਹੀਂ। ਪ੍ਰੋਪਰ ਇਹ ਇੱਕ ਚੱਲਿਆ ਇੱਕ ਤਰੀਕੇ ਨਾਲ ਇਹ ਸਾਰਾ, ਜਿਵੇਂ ਐਸਜੀਪੀਸੀ ਨੇ ਆਖਿਆ ਉਸ ਤੋਂ ਬਾਅਦ।
ਨਹੀਂ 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 ਇਹ ਸਾਰੀਆਂ ਹੀ ਤਸਵੀਰਾਂ ਮੰਨ ਲਓ ਗੁਰੂ ਸਾਹਿਬ ਦੀਆਂ ਹੋਣ ਜਾਂ ਦੂਸਰੀਆਂ ਜਿਹੜੀਆਂ ਸਰ ਜੀ ਨੇ ਜਿਵੇਂ ਨੈਸ਼ਨਲ ਹੀਰੋਜ਼ ਦੀਆਂ ਬਣਾਈਆਂ, ਸਾਰੀਆਂ ਤਸਵੀਰਾਂ ਦੀ ਸਾਡੇ ਕੋਲ ਲਗਭਗ ਨਾ ਢਾਈ ਹਜ਼ਾਰ ਚਿੱਠੀ ਸਰ ਜੀ ਦੀ ਪਈ ਹੈ।
ਹਾਂ,
ਹੁਣ ਕਿਤਾਬ ਅਸੀਂ ਛਾਪਣ ਦੀ ਸੋਚ ਰਹੇ ਹਾਂ।
ਅੱਛਾ।
ਹਰ ਤਸਵੀਰ ਦੇ ਬਾਰੇ ਪੂਰੀ ਡਿਟੇਲਡ ਕੋਰਸਪੋਂਡੈਂਸ ਜਿਹੜੀ ਸਾਡੇ ਕੋਲ ਅਵੇਲੇਬਲ ਹੈ।
ਹੂੰ
ਇਹ ਤਸਵੀਰ ਨਾ ਫਿਰ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵੀ ਵਾਈਸ ਚਾਂਸਲਰ ਹੁੰਦੇ ਸੀ ਡਾਕਟਰ ਕਿਰਪਾਲ ਸਿੰਘ ਨਾਰੰਗ, ਉਹਨਾਂ ਨੇ ਵੀ ਲਿਖਿਆ ਸੀ ਗੁਰੂ ਤੇਗ ਬਹਾਦਰ ਹਾਲ ਉੱਥੇ ਬਣਿਆ ਤਸਵੀਰ ਬਾਰੇ, ਉਹਨਾਂ ਦਾ ਖਤੋ ਖਿਤਾਬਤ ਵੀ ਹੈਗਾ।
ਜੀ।
ਤੇ ਇਹ ਤਸਵੀਰ ਫਿਰ ਸਰ ਜੀ ਨੇ ਉੱਨੀ ਸੌ ਚੁਹੱਤਰ 'ਚ ਸ਼ੁਰੂ ਕੀਤੀ ਸੀਗੀ।
ਹੂੰ।
ਤੇ ਕਿਉਂਕਿ ਸਰ ਜੀ ਦੀਆਂ ਜਿਹੜੀਆਂ ਤਸਵੀਰਾਂ ਨੇ, ਇਹ ਮੋਟੇ ਤੌਰ ਤੇ ਆਪਾਂ ਕਹਿ ਸਕਦੇ ਹਾਂ ਉਹ ਬਾਹਰੀ ਰੂਪ ਚਿੱਤਰਿਤ ਨਹੀਂ ਸੀ ਕਰਦੇ, ਕਿ ਫਿਜ਼ੀਕਲ ਸ਼ੇਪ ਨਹੀਂ ਸੀ।
ਹੂੰ। ਹੂੰ।
ਸਰ ਜੀ ਦਾ ਇਹ ਮੰਨਣਾ ਸੀ ਕਿ ਮੈਂ ਕੋਈ ਵੀ ਤਸਵੀਰ ਜਿਹੜੀ ਬਣਾਉਣਾ ਹੈ, ਉਸ ਮਹਾਨ ਜਿਹੜੀ ਸ਼ਖਸੀਅਤ ਹੈ, ਉਹਦੇ ਜਿਹੜੀ ਸੋਚ ਹੈ, ਉਹਦੇ ਜਿਹੜੇ ਮੈਸੇਜ ਹੈ, ਉਹ ਕਨਵੇ ਹੋਣਾ ਚਾਹੀਦਾ ਹੈ।
ਹੂੰ। ਹੂੰ। ਹੂੰ।
ਤੇ ਇਹ ਗੁਰੂ ਸਾਹਿਬ ਦੀ ਤਸਵੀਰ ਵੀ ਜਿਹੜੀ ਹੈ ਸਰ ਜੀ ਨੇ ਜਦੋਂ ਬਣਾਈ ਹੈ ਤਾਂ ਉਹਨਾਂ ਨੇ ਮੋਟੇ ਤੌਰ ਤੇ ਡਾਕਟਰ ਤਰਲੋਚਨ ਸਿੰਘ ਸਿੱਖ ਸਕਾਲਰ ਹੋਏ ਨੇ, ਤੇ ਸੀਸਗੰਜ ਗੁਰਦੁਆਰਾ ਸਾਹਿਬ ਨੇ ਉੱਨੀ ਸੌ ਸਤਾਹਠ ਦੇ ਵਿੱਚ ਇੱਕ ਕਿਤਾਬ ਵੀ ਛਾਪੀ ਸੀ ਗੁਰੂ ਤੇਗ ਬਹਾਦਰ ਸਾਹਿਬ ਦੇ ਉੱਪਰ, ਡਾਕਟਰ ਤਰਲੋਚਨ ਸਿੰਘ ਦੀ।
ਹੂੰ। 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 ਹੂੰ।
ਤੇ ਉਹਨਾਂ ਨਾਲ ਵੀ ਸਰ ਜੀ ਨੇ ਕਾਫੀ ਖਤੋ ਖਤਾਬਤ ਕੀਤਾ ਹੈ, ਤੇ ਉਹ ਕਿਤਾਬ ਸਾਰੀ ਸਰ ਜੀ ਨੇ ਪੜ੍ਹ ਕੇ ਫਿਰ ਇਹ ਤਸਵੀਰ ਬਣਾਉਣ ਦੇ ਬਾਰੇ ਸੋਚਿਆ।
ਹੂੰ। ਲਗਭਗ ਇੱਕ ਸਾਲ ਦਾ ਸਮਾਂ ਲੱਗਿਆ ਵੀ ਉਹਨਾਂ ਨੂੰ ਪੜ੍ਹ ਕੇ ਸਟੱਡੀ ਕਰਨਾ, ਫਿਰ ਤਸਵੀਰ ਬਣਾਉਣ ਦਾ।
ਜੀ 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 ਜੀ
ਹੂੰ। ਇਸ ਤਸਵੀਰ ਦੇ ਵਿੱਚ ਵੈਸੇ ਹੀ ਦੇਖ ਕੇ ਨਾ ਮਨ ਨੂੰ ਬੜੀ ਸ਼ਾਂਤੀ ਜੀ ਮਿਲ ਰਹੀ ਹੈ। ਇਹ ਤਸਵੀਰ ਬਾਰੇ ਤੁਸੀਂ ਦੱਸਿਓ ਕਿ ਜਿਵੇਂ ਇਹ ਕਿਰਪਾਨ ਵੀ ਹੈ, ਇਹ ਇੱਕ ਥੱਲੇ ਦੀਵੇ ਦਾ ਰੂਪ ਵੀ ਹੈ, ਇਹ ਮਹਾਰਾਜ ਦੀਆਂ ਅੱਖਾਂ ਜਿਹੜੀਆਂ ਨੇ ਅੱਧੀਆਂ ਖੁੱਲੀਆਂ ਨੇ, ਹੱਥ ਵੀ ਜੁੜੇ ਨੇ, ਇਸ ਕੀ ਚੀਜ਼ਾਂ ਦਰਸਾਉਂਦੀਆਂ ਨੇ, ਕੀ ਕੀ ਚੀਜ਼ਾਂ ਜਿਹੜੀਆਂ ਨੇ ਇਹਦੇ ਵਿੱਚ, ਤੁਸੀਂ ਥੋੜ੍ਹਾ ਜਿਹਾ ਡਿਟੇਲ ਦੇ ਵਿੱਚ ਦੱਸਿਓ।
ਇਹਦੇ 'ਚ ਗੁਰੂ ਸਾਹਿਬ ਦਾ ਜਿਹੜਾ ਮੈਸੇਜ ਸੀਗਾ, ਗੁਰੂ ਸਾਹਿਬ ਦੀ ਜਿਹੜੀ ਸ਼ਹਾਦਤ ਹੈ, ਜਿਹੜੀ ਉਹਨਾਂ ਦੀ ਸੋਚ ਸੀਗੀ, ਜਿਵੇਂ ਹਿਊਮਨ ਰਾਈਟਸ ਦੀ ਗੱਲ ਤਾਂ ਹੁਣ ਸ਼ੁਰੂ ਹੋਈ ਹੈ, ਲੇਕਿਨ ਆਪਾਂ ਕਦੋਂ ਦੀ ਗੱਲ ਕਰ ਰਹੇ ਹਾਂ, ਜਿਹੜੀ ਮਤਲਬ ਤਿੰਨ ਸੌ ਪੰਜਾਹ ਸਾਲ ਪੁਰਾਣੀਆਂ ਗੱਲਾਂ ਹਨ।
ਹੂੰ। ਹੂੰ। ਜੀ ਜੀ ਜੀ।
ਤੇ ਗੁਰੂ ਸਾਹਿਬ ਨੇ ਉਸ ਚੀਜ਼ ਦੇ ਉੱਪਰ ਜਿਹੜਾ ਭਗਤੀ ਕੀਤੀ ਹੈ, ਹੈ ਨਾ, ਲੰਬੀ ਦੇਰ ਤੱਕ ਗੁਰੂ ਸਾਹਿਬ ਨੇ ਭਗਤੀ ਕੀਤੀ, ਉਹਦੇ ਉੱਪਰ ਵਿਚਾਰ ਕੀਤਾ।
ਹੂੰ। ਹੂੰ।
ਤੇ ਇਹ ਤਸਵੀਰ ਵੀ ਸਾਰੀ ਨਾ ਬੜੀ ਸਿੰਬੋਲਿਕ ਹੈ, ਪ੍ਰਤੀਕ ਨੇ ਇਹਦੇ ਵਿੱਚ।
ਹੂੰ।
ਜਿਵੇਂ ਗੁਰੂ ਸਾਹਿਬ ਜਿਹੜੇ ਇਸ ਵਕਤ ਭਗਤੀ ਕਰ ਰਹੇ ਨੇ, ਸੋਚ ਰਹੇ ਨੇ, ਵਿਚਾਰ ਕਰ ਰਹੇ ਨੇ, ਤੇ ਇਹ ਜਿਹੜੀਆਂ ਨੌ ਜੋਤਾਂ ਨੇ ਉਹਨਾਂ ਦੇ ਸਾਹਮਣੇ, ਨੌ ਜੋਤਾਂ ਹੈਗੀਆਂ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਗੁਰੂ ਤੇਗ ਬਹਾਦਰ ਸਾਹਿਬ ਤੱਕ।
ਹੂੰ। ਜੀ।
ਤੇ ਫਿਰ ਤੁਸੀਂ ਦੇਖਦੇ ਹੋ ਤਲਵਾਰ ਵੀ ਇਹ 'ਚ ਸ਼ੋਅ ਕੀਤੀ ਹੈ।
ਜੀ।
ਤੇ ਗੁਰੂ ਸਾਹਿਬ ਨੇ, ਆਰਟਿਸਟ ਨੇ ਇਹ ਸੋਚਿਆ ਹੈ ਕਿ ਵੀ ਇਹ ਗੁਰੂ ਸਾਹਿਬ ਸੋਚ ਰਹੇ ਹੋਣਗੇ ਕਿ ਇਹ ਜਿਹੜੀ ਇਸ ਵਕਤ ਜਿਹੜੀ ਸਮੱਸਿਆ ਚੱਲੀ ਹੋਈ ਹੈ, ਜਦੋਂ ਜ਼ੁਲਮ ਹੋ ਰਹੇ ਸੀਗੇ ਮਾਨਵਤਾ ਦੇ ਉੱਪਰ, ਉਹਦਾ ਹੱਲ ਕਿਸ ਤਰ੍ਹਾਂ ਹੋਣਾ ਹੈ।
ਹੂੰ। ਹੂੰ। ਹੂੰ।
ਤੇ ਇਹ ਸਾਰਾ ਮਤਲਬ ਜੇ ਇੱਕ ਪਾਸੇ ਦਾ ਅਸੀਂ ਨੌ ਗੁਰੂ ਸਾਹਿਬ ਦਾ ਆ ਗਿਆ ਇਹਦੇ 'ਚ ਸਿੰਬੋਲਿਕ, ਇੱਕ ਜਿਹੜੀ ਤਲਵਾਰ ਹੈ ਇਹਨੂੰ ਗੁਰੂ ਗੋਬਿੰਦ ਸਿੰਘ ਹੋਣਾ ਨੇ ਜਿਹੜੀ ਤਲਵਾਰ ਬਾਅਦ 'ਚ ਚੱਕੀ ਹੈ,
ਹੂੰ।
ਤੇ ਇਹ ਉਹਦਾ ਪ੍ਰਤੀਕ ਹੈ। ਤੇ ਤੁਸੀਂ ਦੇਖੋ ਇਹ 'ਚ ਨਾ ਬੜੀ ਜ਼ਿਆਦਾ ਡਿਟੇਲ ਤੇ ਜਿਹੜਾ ਗੁਰੂ ਸਾਹਿਬ ਦਾ ਸ਼ਾਂਤੀ ਦਾ ਸੰਦੇਸ਼ ਹੈ, ਭਾਈਵਾਲਤਾ ਦਾ ਸੰਦੇਸ਼ ਹੈ, ਤੇ ਜਿਹੜਾ ਉਹਨਾਂ ਦਾ ਸੈਕਰੀਫਾਈਸ ਹੈ।
ਹੂੰ। ਜੀ। ਹੂੰ।
ਮਤਲਬ ਤੁਸੀਂ ਇੱਕ ਤਸਵੀਰ ਦੇਖ ਕੇ ਉਹਨਾਂ ਦੇ ਜਿਹੜੇ ਗੁਰੂ ਸਾਹਿਬ ਦੀ ਜਿਹੜੀ ਸੋਚ ਹੈ, ਕੁਛ ਨਾ ਕੁਛ ਜਿਹੜਾ ਇਹਨੂੰ ਦੇਖਣ ਵਾਲਾ ਉਹਦੇ ਮਨ 'ਚ ਵਿਚਾਰ ਇਹ ਉਤਪੰਨ ਹੁੰਦੇ ਨੇ।
ਹੂੰ। ਅੱਛਾ, ਵੈਸੇ ਤੁਹਾਡੀ ਗੱਲ ਬਿਲਕੁਲ ਠੀਕ ਹੈ ਵੀ ਹਿਊਮਨ ਰਾਈਟਸ ਦੇ ਅੱਜ ਕੱਲ੍ਹ ਤਾਂ ਬਹੁਤ ਚਰਚੇ ਹੁੰਦੇ ਆ, ਬਹੁਤ ਚੀਜ਼ਾਂ, ਕਈਆਂ ਨੇ ਬਹੁਤ ਸਾਰਾ ਸੈਕਰੀਫਾਈਸ ਕੀਤਾ, ਪਰ ਸਾਢੇ ਤਿੰਨ ਸੌ ਸਾਲਾ ਪੁਰਾਣਾ ਹੀ ਦੇਖੋ ਵੀ ਗੁਰੂ ਮਹਾਰਾਜ ਨੇ ਕਦੀ ਜਾਤ ਨਹੀਂ ਵੇਖੀ, ਕਿਸੇ ਦੀ ਧਰਮ ਨਹੀਂ ਦੇਖਿਆ, ਵੀ ਉਹਨਾਂ ਦੇ ਲਈ ਹੀ ਆਪਣੀ ਸ਼ਹਾਦਤ ਜਿਹੜੀ ਦਿੱਤੀ, ਸ਼ਾਂਤੀ ਦੇ ਪੁੰਜ ਵੀ ਆਖਿਆ ਜਾਂਦਾ।
ਹਾਂ, ਬਿਲਕੁਲ ਬਿਲਕੁਲ ਜੀ,
ਤਾਂ ਉਹੀ ਚੀਜ਼ ਮੈਨੂੰ ਲੱਗਦਾ ਵੀ ਇਸ ਤਸਵੀਰ ਦੇ ਵਿੱਚ ਦਰਸਾਈ ਵੀ ਦੇ ਰਹੀ ਹੈ।
ਉਹੀ ਹੈ। ਤੁਸੀਂ ਦੇਖੋ ਹੁਣ ਇਹਦੇ 'ਚ ਨਾ ਫਿਰ ਸਰਦਾਰ ਜੀ ਦਾ ਇੱਕ ਇਹ ਸੀ ਬੜਾ ਡਿਟੇਲਡ ਐਨਾਟਮੀ ਉਹਨਾਂ ਦੀ ਬੜੀ ਹੀ ਸਟਰੋਂਗ ਸੀਗੀ।
ਹੂੰ
ਤੁਸੀਂ ਦੇਖੋ ਵੀ ਗੁਰੂ ਸਾਹਿਬ ਜਿਹੜੇ ਨੇ ਉਹਨਾਂ ਨੂੰ ਬਿਲਕੁਲ ਜ਼ਮੀਨ ਤੇ ਬੈਠੇ ਨਹੀਂ ਦਿਖਾਇਆ, ਥੋੜਾ ਉੱਚੀ ਜਗ੍ਹਾ ਤੇ ਬਿਠਾਇਆ ਹੈ, ਠੀਕ ਹੈ।
ਜੀ। ਹੂੰ
ਸੈਕੰਡਲੀ ਜਿਹੜੇ ਦੇ ਉਹਨਾਂ ਦੇ ਚਰਨਾਂ ਦੇ ਵਿੱਚ ਜਿਵੇਂ ਫੁੱਲ ਵੀ ਪਏ ਨੇ, ਬੜਾ ਸਟਰੋਂਗ ਕਲਰਸ ਨੇ, ਲਾਈਟ ਸ਼ੇਡਸ ਨੇ ਇਹਦੇ ਉੱਪਰ, ਤੇ ਮੇਨ ਫੋਕਸ ਜਿਹੜਾ ਗੁਰੂ ਸਾਹਿਬ ਦੇ ਚਿਹਰੇ ਦੇ ਉੱਪਰ ਹੀ ਜਾਂਦਾ ਹੈ।
ਹੂੰ ਹੂੰ
ਗੁਰੂ ਸਾਹਿਬ ਦਾ ਜਿਹੜਾ ਈਵਨ ਜਿਹੜੀ ਸ਼ਾਲ ਤੁਸੀਂ ਦੇਖੋਗੇ ਹਲਕੇ ਪੀਲੇ ਰੰਗ ਦੀ ਹੈ, ਇਹਦੇ ਉੱਪਰ ਵੀ ਉਹਨਾਂ ਨੇ ਜਿਹੜਾ ਨਾ ਦਰਸਾਈ ਗਈ, ਜਿਹੜੇ ਉਸ ਸਮੇਂ ਦੀਆਂ ਸ਼ਾਲਸ ਹੁੰਦੀਆਂ, ਕਢਾਈ ਛੋਟੀ ਛੋਟੀ ਹੋਈ ਹੋਈ ਹੈ, ਚਿੱਟੇ ਵਸਤਰ ਨੇ ਗੁਰੂ ਸਾਹਿਬ ਦੇ, ਹੈ ਨਾ।
ਹੂੰ ਹੂੰ ਹੂੰ
ਤੇ ਇਹ ਫਿਰ ਜਿਹੜੀ ਤਸਵੀਰ ਹੈ ਵਿਆਪਕ ਰੂਪ ਦੇ ਵਿੱਚ ਬੜੀ ਮਕਬੂਲ ਵੀ ਹੋਈ ਸੀ।
ਹੂੰ
ਤੇ ਫਿਰ ਇਹਦੀ ਪ੍ਰਿੰਟਿੰਗ ਵੀ ਕਰਵਾਈ ਸੀ ਸਰਦਾਰ ਜੀ ਨੇ ਪ੍ਰਸਾਦ ਪ੍ਰੋਸੈਸ ਮਦਰਾਸ 'ਚ ਜਾ ਕੇ ਉਦੋਂ ਨਾ ਆਪਦੇ ਸੁਪਰਵਿਜ਼ਨ ਦੇ ਵਿੱਚ।
ਅੱਛਾ। ਅੱਛਾ, ਚਲੋ ਇੱਕ ਗੱਲ ਮੈਂ ਤੁਹਾਡੀ ਇੱਥੇ ਟੋਕਦਾ ਵੀ ਹਾਂ, ਜਿਵੇਂ ਇਹ ਅੱਜ ਕੱਲ੍ਹ ਕੀ ਹੁੰਦਾ ਵੀ ਜਿਵੇਂ ਫਿਲਮਾਂ ਵੀ ਬਣਦੀਆਂ ਨੇ, ਚਾਰ ਸਾਹਿਬਜ਼ਾਦਿਆਂ ਦੇ ਉੱਤੇ ਫਿਲਮ ਬਣੀ ਜਾਂ ਗੁਰੂ ਸਾਹਿਬਾਨਾਂ ਦੇ ਉੱਤੇ ਫਿਲਮਾਂ ਬਣਦੀਆਂ ਨੇ, ਇਤਰਾਜ਼ ਬਹੁਤ ਕੀਤਾ ਜਾਂਦਾ। ਉਸ ਸਮੇਂ ਜਦੋਂ ਇਹ ਤਸਵੀਰਾਂ ਬਣਾਈਆਂ ਗਈਆਂ, ਚਾਹੇ ਗੁਰੂ ਨਾਨਕ ਪਾਤਸ਼ਾਹ ਦੀ ਹੋਵੇ ਜਾਂ ਗੁਰੂ ਤੇਗ ਬਹਾਦਰ ਮਹਾਰਾਜ ਦੀ ਹੋਵੇ, ਉਦੋਂ ਵੀ ਕੋਈ ਨੋਕ ਝੋਕ ਜਾਂ ਫਿਰ ਕੋਈ ਇਹਦੇ ਵਿੱਚੋਂ ਕੋਈ ਚੇਂਜਸ ਕਰਨ ਲਈ ਆਖਿਆ ਗਿਆ ਸੀ ਸੋਭਾ ਸਿੰਘ ਹੋਣਾ ਨੂੰ?
ਨਹੀਂ, ਇਸ ਤਰ੍ਹਾਂ ਦੀ ਤਾਂ ਕੋਈ ਗੱਲ ਨਹੀਂ ਗੀ, ਲੇਕਿਨ ਇਹ ਹੈ ਕਿ ਸਰਦਾਰ ਜੀ ਸਾਰਿਆਂ ਦੇ ਵਿਊਜ਼ ਲੈਂਦੇ ਸੀਗੇ।
ਅੱਛਾ।
ਜਿਵੇਂ ਹੁਣ ਗੁਰੂ ਨਾਨਕ ਸਾਹਿਬ ਦੀ ਤਸਵੀਰ ਹੈ ਜਿਹੜੀ ਹੱਥ ਵਾਲੀ ਹੈ, ਉਹਦੇ ਚ ਅਕਾਲ ਤਖਤ ਦੇ ਜਥੇਦਾਰ ਵੀ ਇੱਥੇ ਆਏ ਨੇ, ਹੈੱਡ ਗ੍ਰੰਥੀ ਗੁਰੂ ਆਪਣੇ ਦਰਬਾਰ ਸਾਹਿਬ ਦੇ, ਅਨੰਦਪੁਰ ਸਾਹਿਬ ਦੇ ਜਿਹੜੇ ਜਥੇਦਾਰ ਨੇ, ਉਹ ਸਾਰਾ ਰਿਕਾਰਡ ਸਾਡੇ ਕੋਲ ਹੈਗਾ।
ਹਾਂਜੀ। ਹੂੰ ਹੂੰ
ਸਿੱਖ ਸਕਾਲਰ ਨੇ ਜਿਵੇਂ ਹੈ ਨਾ, ਐਸ ਐਸ ਅਮੋਲ ਹੋ ਗਏ, ਡਾਕਟਰ ਹਰਨਾਮ ਸਿੰਘ ਸ਼ਾਨ ਹੋ ਗਏ, ਤੇ ਉਹ ਸਮੇਂ-ਸਮੇਂ ਤੇ ਤਸਵੀਰਾਂ ਜਿਹੜੇ ਲੋਕ ਕਮਿਸ਼ਨ ਕਰਦੇ ਸੀ, ਖਾਸ ਤੌਰ ਤੇ ਸ਼੍ਰੋਮਣੀ ਕਮੇਟੀ, ਤਾਂ ਉਹਨਾਂ ਦੀ ਟੀਮ ਆਉਂਦੀ ਸੀ ਇੱਥੇ ਦੇਖਣ, ਉਹ ਸੁਝਾਅ ਵੀ ਦਿੰਦੇ ਸੀਗੇ।
ਹੂੰ ਹਾਂ। ਹੂੰ ਹੂੰ
ਖਾਸ ਤੌਰ ਤੇ ਜਿਵੇਂ ਹੁਣ ਗੁਰੂ ਸਾਹਿਬ ਦੀ ਮੈਂ ਗੁਰੂ ਅਮਰਦਾਸ ਦੀ ਤਸਵੀਰ ਵੀ ਤੁਸੀਂ ਦੇਖੋਗੇ, ਗੁਰੂ ਰਾਮਦਾਸ, ਗੁਰੂ ਅਰਜਨ ਦੇਵ ਦੀ, ਉਹਦੇ ਉੱਪਰ ਕਾਫੀ ਖਤੋ ਖਤਾਵਤ ਹੈ ਕਿ ਇਹਦਾ ਦਾੜਾ ਜਿਹੜਾ ਹੈ ਗੁਰੂ ਸਾਹਿਬ, ਗੁਰੂ ਰਾਮਦਾਸ ਸਾਹਿਬ ਦਾ ਵੱਡਾ ਸੀਗਾ।
ਹੂੰ ਹੂੰ ਜੀ ਜੀ।
ਤੇ ਸਰ ਜੀ ਉਹਨਾਂ ਦੇ ਸਾਰੇ ਸੁਝਾਅ ਜਿਹੜੇ ਸੀ, ਉਹਨਾਂ ਵਿਚਾਰ ਵਟਾਂਦਰਾ ਕਰਕੇ ਹੀ ਤਸਵੀਰਾਂ ਬਣਾਉਂਦੇ ਸੀਗੇ, ਤੇ ਤਸਵੀਰਾਂ ਪ੍ਰੋਪਰਲੀ ਅਪਰੂਵ ਹੁੰਦੀਆਂ ਸੀ ਜਨਰਲ ਹਾਊਸ ਦੇ ਵਿੱਚ।
ਹੂੰ ਹੂੰ
ਇਹ
ਨਹੀਂ ਤੇ ਐ ਕੋਈ ਗੱਲ ਨਹੀਂ ਜਿਹੜੀ ਲੋਕ ਅੱਜ ਕੱਲ੍ਹ ਕਹਿ ਦਿੰਦੇ ਆ ਵੀ ਸੁਪਨੇ 'ਚ ਆਇਆ ਸੀ ਕਦੋਂ ਬਣਾ ਦਿੱਤਾ।
ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਇਹ ਤਾਂ ਹੁਣ ਇੱਦਾਂ ਹੈ ਕਿ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ ਜੀ, ਜਿਹਨੂੰ ਜਿਸ ਤਰ੍ਹਾਂ ਠੀਕ ਲੱਗਦਾ ਹੈ। ਤੇ ਅੱਜ ਕੱਲ੍ਹ ਇੱਕ ਇਹ ਵੀ ਤਰੀਕਾ ਹੈ ਕਿ ਕੰਟਰੋਵਰਸੀ ਪੈਦਾ ਕਰ ਦਿਓ, ਚੰਗੀ ਜਾਂ ਮਾੜੀ, ਤੇ ਮਸ਼ਹੂਰ ਹੋ ਜਾਓ ਵਿਊਜ਼ ਜ਼ਿਆਦਾ ਲੈਣ ਨੂੰ। ਸਾਡੇ ਕੋਲ ਲਗਭਗ ਨਾ ਢਾਈ ਹਜ਼ਾਰ ਚਿੱਠੀ ਸਰ ਜੀ ਦੀ ਪਈ ਹੈ, ਹੁਣ ਕਿਤਾਬ ਅਸੀਂ ਛਾਪਣ ਦੀ ਸੋਚ ਰਹੇ ਹਾਂ।
ਅੱਛਾ।
ਹਰ ਤਸਵੀਰ ਦੇ ਬਾਰੇ ਪੂਰੀ ਡਿਟੇਲਡ ਕੋਰਸਪੋਂਡੈਂਸ ਜਿਹੜੀ ਸਾਡੇ ਕੋਲ ਅਵੇਲੇਬਲ ਹੈ।
ਹੂੰ
ਇਹ ਤਸਵੀਰ ਨਾ ਫਿਰ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵੀ ਵਾਈਸ ਚਾਂਸਲਰ ਹੁੰਦੇ ਸੀ ਡਾਕਟਰ ਕਿਰਪਾਲ ਸਿੰਘ ਨਾਰੰਗ, ਉਹਨਾਂ ਨੇ ਵੀ ਲਿਖਿਆ ਸੀ ਗੁਰੂ ਤੇਗ ਬਹਾਦਰ ਹਾਲ ਉੱਥੇ ਬਣਿਆ ਤਸਵੀਰ ਬਾਰੇ, ਉਹਨਾਂ ਦਾ ਖਤੋ ਖਿਤਾਬਤ ਵੀ ਹੈਗਾ।
ਜੀ। ਹੂੰ
ਤੇ ਇਹ ਤਸਵੀਰ ਫਿਰ ਸਰ ਜੀ ਨੇ ਉੱਨੀ ਸੌ ਚੁਹੱਤਰ 'ਚ ਸ਼ੁਰੂ ਕੀਤੀ ਸੀਗੀ, ਤੇ ਕਿਉਂਕਿ ਸਰਦਾਰ ਜੀ ਦੀਆਂ ਜਿਹੜੀਆਂ ਤਸਵੀਰਾਂ ਨੇ, ਇਹ ਮੋਟੇ ਤੌਰ ਤੇ ਆਪਾਂ ਕਹਿ ਸਕਦੇ ਹਾਂ ਉਹ ਬਾਹਰੀ ਰੂਪ ਚਿੱਤਰਿਤ ਨਹੀਂ ਸੀ ਕਰਦੇ, ਕਿ ਫਿਜ਼ੀਕਲ ਸ਼ੇਪ ਨਹੀਂ ਸੀ।
ਹੂੰ ਹੂੰ ਹੂੰ
ਸਰਦਾਰ ਜੀ ਦਾ ਇਹ ਮੰਨਣਾ ਸੀ ਕਿ ਮੈਂ ਕੋਈ ਵੀ ਤਸਵੀਰ ਜਿਹੜੀ ਬਣਾਉਣਾ ਹੈ, ਉਸ ਮਹਾਨ ਜਿਹੜੀ ਸ਼ਖਸੀਅਤ ਹੈ, ਉਹਦੇ ਜਿਹੜੀ ਸੋਚ ਹੈ, ਉਹਦੇ ਜਿਹੜੀ ਮੈਸੇਜ ਹੈ, ਉਹ ਕਨਵੇ ਹੋਣਾ ਚਾਹੀਦਾ ਹੈ।
ਹੂੰ ਹੂੰ ਹੂੰ
ਤੇ ਇਹ ਗੁਰੂ ਸਾਹਿਬ ਦੀ ਤਸਵੀਰ ਵੀ ਜਿਹੜੀ ਹੈ ਸਰਦਾਰ ਜੀ ਨੇ ਜਦੋਂ ਬਣਾਈ ਹੈ ਤਾਂ ਉਹਨਾਂ ਨੇ ਮੋਟੇ ਤੌਰ ਤੇ ਡਾਕਟਰ ਤਰਲੋਚਨ ਸਿੰਘ ਸਿੱਖ ਸਕਾਲਰ ਹੋਏ ਨੇ, ਤੇ ਸੀਸਗੰਜ ਗੁਰਦੁਆਰਾ ਸਾਹਿਬ ਨੇ ਉੱਨੀ ਸੌ ਸਤਾਹਠ ਦੇ ਵਿੱਚ ਇੱਕ ਕਿਤਾਬ ਵੀ ਛਾਪੀ ਸੀ ਗੁਰੂ ਤੇਗ ਬਹਾਦਰ ਸਾਹਿਬ ਦੇ ਉੱਪਰ, ਡਾਕਟਰ ਤਰਲੋਚਨ ਸਿੰਘ ਦੀ।
ਹੂੰ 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 ਹੂੰ
ਤੇ ਉਹਨਾਂ ਨਾਲ ਵੀ ਸਰਦਾਰ ਜੀ ਨੇ ਕਾਫੀ ਖਤੋ ਖਤਾਬਤ ਕੀਤਾ ਹੈ, ਤੇ ਉਹ ਕਿਤਾਬ ਸਾਰੀ ਸਰਦਾਰ ਜੀ ਨੇ ਪੜ੍ਹ ਕੇ ਫਿਰ ਇਹ ਤਸਵੀਰ ਬਣਾਉਣ ਦੇ ਬਾਰੇ ਸੋਚਿਆ।
ਹੂੰ ਲਗਭਗ ਇੱਕ ਸਾਲ ਦਾ ਸਮਾਂ ਲੱਗਿਆ ਵੀ ਉਹਨਾਂ ਨੂੰ ਪੜ੍ਹ ਕੇ ਸਟੱਡੀ ਕਰਨਾ, ਫਿਰ ਤਸਵੀਰ ਬਣਾਉਣ ਦਾ।
ਜੀ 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 ਜੀ
ਹੂੰ ਇਸ ਤਸਵੀਰ ਦੇ ਵਿੱਚ ਵੈਸੇ ਹੀ ਦੇਖ ਕੇ ਨਾ ਮਨ ਨੂੰ ਬੜੀ ਸ਼ਾਂਤੀ ਜੀ ਮਿਲ ਰਹੀ ਹੈ। ਇਹ ਤਸਵੀਰ ਬਾਰੇ ਤੁਸੀਂ ਦੱਸਿਓ ਕਿ ਜਿਵੇਂ ਇਹ ਕਿਰਪਾਨ ਵੀ ਹੈ, ਇਹ ਇੱਕ ਥੱਲੇ ਦੀਵੇ ਦਾ ਰੂਪ ਵੀ ਹੈ, ਇਹ ਮਹਾਰਾਜ ਦੀਆਂ ਅੱਖਾਂ ਜਿਹੜੀਆਂ ਨੇ ਅੱਧੀਆਂ ਖੁੱਲੀਆਂ ਨੇ, ਹੱਥ ਵੀ ਜੁੜੇ ਨੇ, ਇਸ ਕੀ ਚੀਜ਼ਾਂ ਦਰਸਾਉਂਦੀਆਂ ਨੇ, ਕੀ ਕੀ ਚੀਜ਼ਾਂ ਜਿਹੜੀਆਂ ਨੇ ਇਹਦੇ ਵਿੱਚ, ਤੁਸੀਂ ਥੋੜ੍ਹਾ ਜਿਹਾ ਡਿਟੇਲ ਦੇ ਵਿੱਚ ਦੱਸਿਓ।
ਇਹਦੇ 'ਚ ਗੁਰੂ ਸਾਹਿਬ ਦਾ ਜਿਹੜਾ ਮੈਸੇਜ ਸੀਗਾ, ਗੁਰੂ ਸਾਹਿਬ ਦੀ ਜਿਹੜੀ ਸ਼ਹਾਦਤ ਹੈ, ਜਿਹੜੀ ਉਹਨਾਂ ਦੀ ਸੋਚ ਸੀਗੀ, ਜਿਵੇਂ ਹਿਊਮਨ ਰਾਈਟਸ ਦੀ ਗੱਲ ਤਾਂ ਹੁਣ ਸ਼ੁਰੂ ਹੋਈ ਹੈ, ਲੇਕਿਨ ਆਪਾਂ ਕਦੋਂ ਦੀ ਗੱਲ ਕਰ ਰਹੇ ਹਾਂ, ਜਿਹੜੀ ਮਤਲਬ ਤਿੰਨ ਸੌ ਪੰਜਾਹ ਸਾਲ ਪੁਰਾਣੀਆਂ ਗੱਲਾਂ ਹਨ।
ਹੂੰ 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 ਜੀ ਜੀ ਜੀ।
ਤੇ ਗੁਰੂ ਸਾਹਿਬ ਨੇ ਉਸ ਚੀਜ਼ ਦੇ ਉੱਪਰ ਜਿਹੜਾ ਭਗਤੀ ਕੀਤੀ ਹੈ, ਹੈ ਨਾ, ਲੰਬੀ ਦੇਰ ਤੱਕ ਗੁਰੂ ਸਾਹਿਬ ਨੇ ਭਗਤੀ ਕੀਤੀ, ਉਹਦੇ ਉੱਪਰ ਵਿਚਾਰ ਕੀਤਾ।
ਹੂੰ ਹੂੰ
ਤੇ ਇਹ ਤਸਵੀਰ ਵੀ ਸਾਰੀ ਨਾ ਬੜੀ ਸਿੰਬੋਲਿਕ ਹੈ, ਪ੍ਰਤੀਕ ਨੇ ਇਹਦੇ ਵਿੱਚ।
ਹੂੰ
ਜਿਵੇਂ ਗੁਰੂ ਸਾਹਿਬ ਜਿਹੜੇ ਇਸ ਵਕਤ ਭਗਤੀ ਕਰ ਰਹੇ ਨੇ, ਸੋਚ ਰਹੇ ਨੇ, ਵਿਚਾਰ ਕਰ ਰਹੇ ਨੇ, ਤੇ ਇਹ ਜਿਹੜੀਆਂ ਨੌ ਜੋਤਾਂ ਨੇ ਉਹਨਾਂ ਦੇ ਸਾਹਮਣੇ, ਨੌ ਜੋਤਾਂ ਹੈਗੀਆਂ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਗੁਰੂ ਤੇਗ ਬਹਾਦਰ ਸਾਹਿਬ ਤੱਕ।
ਹੂੰ ਜੀ
ਤੇ ਫਿਰ ਤੁਸੀਂ ਦੇਖਦੇ ਹੋ ਤਲਵਾਰ ਵੀ ਇਹ 'ਚ ਸ਼ੋਅ ਕੀਤੀ ਹੈ।
ਜੀ।
ਤੇ ਗੁਰੂ ਸਾਹਿਬ ਨੇ, ਆਰਟਿਸਟ ਨੇ ਇਹ ਸੋਚਿਆ ਹੈ ਕਿ ਵੀ ਇਹ ਗੁਰੂ ਸਾਹਿਬ ਸੋਚ ਰਹੇ ਹੋਣਗੇ ਕਿ ਇਹ ਜਿਹੜੀ ਇਸ ਵਕਤ ਜਿਹੜੀ ਸਮੱਸਿਆ ਚੱਲੀ ਹੋਈ ਹੈ, ਜਦੋਂ ਜ਼ੁਲਮ ਹੋ ਰਹੇ ਸੀਗੇ ਮਾਨਵਤਾ ਦੇ ਉੱਪਰ, ਉਹਦਾ ਹੱਲ ਕਿਸ ਤਰ੍ਹਾਂ ਹੋਣਾ ਹੈ।
ਹੂੰ ਹੂੰ ਹੂੰ
ਤੇ ਇਹ ਸਾਰਾ ਮਤਲਬ ਜੀ ਇੱਕ ਪਾਸੇ ਤਾਂ ਅਸੀਂ ਗੁਰੂ ਨੌ ਗੁਰੂ ਸਾਹਿਬ ਦਾ ਆ ਗਿਆ ਇਹਦੇ 'ਚ ਸਿੰਬੋਲਿਕ, ਇੱਕ ਜਿਹੜੀ ਤਲਵਾਰ ਹੈ ਇਹਨੂੰ ਗੁਰੂ ਗੋਬਿੰਦ ਸਿੰਘ ਹੁਣਾਂ ਨੇ ਜਿਹੜੀ ਤਲਵਾਰ ਬਾਅਦ 'ਚ ਚੱਕੀ ਹੈ,
ਹੂੰ ਹੂੰ
ਤੇ ਇਹ ਉਹਦਾ ਪ੍ਰਤੀਕ ਹੈ। ਤੇ ਤੁਸੀਂ ਦੇਖੋ ਇਹ 'ਚ ਨਾ ਬੜੀ ਜ਼ਿਆਦਾ ਡਿਟੇਲ ਤੇ ਜਿਹੜਾ ਗੁਰੂ ਸਾਹਿਬ ਦਾ ਸ਼ਾਂਤੀ ਦਾ ਸੰਦੇਸ਼ ਹੈ, ਭਾਈਵਾਲਤਾ ਦਾ ਸੰਦੇਸ਼ ਹੈ, ਤੇ ਜਿਹੜਾ ਉਹਨਾਂ ਦਾ ਸੈਕਰੀਫਾਈਸ ਹੈ।
ਹੂੰ ਜੀ। ਹੂੰ ਹੂੰ
ਮਤਲਬ ਤੁਸੀਂ ਇੱਕ ਤਸਵੀਰ ਦੇਖ ਕੇ ਉਹਨਾਂ ਦੇ ਜਿਹੜੇ ਗੁਰੂ ਸਾਹਿਬ ਦੀ ਜਿਹੜੀ ਸੋਚ ਹੈ, ਕੁਛ ਨਾ ਕੁਛ ਜਿਹੜਾ ਇਹਨੂੰ ਦੇਖਣ ਵਾਲਾ ਉਹਦੇ ਮਨ 'ਚ ਵਿਚਾਰ ਇਹ ਉਤਪੰਨ ਹੁੰਦੇ ਨੇ।
ਹੂੰ ਅੱਛਾ, ਵੈਸੇ ਤੁਹਾਡੀ ਗੱਲ ਬਿਲਕੁਲ ਠੀਕ ਹੈ ਵੀ ਹਿਊਮਨ ਰਾਈਟਸ ਦੇ ਅੱਜ ਕੱਲ੍ਹ ਤਾਂ ਬਹੁਤ ਚਰਚੇ ਹੁੰਦੇ ਆ, ਬਹੁਤ ਚੀਜ਼ਾਂ, ਕਈਆਂ ਨੇ ਬਹੁਤ ਸਾਰਾ ਸੈਕਰੀਫਾਈਸ ਕੀਤਾ, ਪਰ ਸਾਢੇ ਤਿੰਨ ਸੌ ਸਾਲਾ ਪੁਰਾਣਾ ਹੀ ਦੇਖੋ ਵੀ ਗੁਰੂ ਮਹਾਰਾਜ ਨੇ ਕਦੀ ਜਾਤ ਨਹੀਂ ਵੇਖੀ, ਕਿਸੇ ਦੀ ਧਰਮ ਨਹੀਂ ਦੇਖਿਆ, ਵੀ ਉਹਨਾਂ ਦੇ ਲਈ ਹੀ ਆਪਣੀ ਸ਼ਹਾਦਤ ਜਿਹੜੀ ਦਿੱਤੀ, ਸ਼ਾਂਤੀ ਦੇ ਪੁੰਜ ਵੀ ਆਖਿਆ ਜਾਂਦਾ।
ਹਾਂ, ਬਿਲਕੁਲ ਬਿਲਕੁਲ ਜੀ,
ਤਾਂ ਉਹੀ ਚੀਜ਼ ਮੈਨੂੰ ਲੱਗਦਾ ਵੀ ਇਸ ਤਸਵੀਰ ਦੇ ਵਿੱਚ ਦਰਸਾਈ ਵੀ ਦੇ ਰਹੀ ਹੈ।
ਉਹੀ ਹੈ। ਤੁਸੀਂ ਦੇਖੋ ਹੁਣ ਇਹਦੇ 'ਚ ਨਾ ਫਿਰ ਸਰਦਾਰ ਜੀ ਦਾ ਇੱਕ ਇਹ ਸੀ ਬੜਾ ਡਿਟੇਲਡ ਐਨਾਟਮੀ ਉਹਨਾਂ ਦੀ ਬੜੀ ਹੀ ਸਟਰੋਂਗ ਸੀਗੀ।
ਹੂੰ
ਤੁਸੀਂ ਦੇਖੋ ਵੀ ਗੁਰੂ ਸਾਹਿਬ ਜਿਹੜੇ ਨੇ ਉਹਨਾਂ ਨੂੰ ਬਿਲਕੁਲ ਜ਼ਮੀਨ ਤੇ ਬੈਠੇ ਨਹੀਂ ਦਿਖਾਇਆ, ਥੋੜਾ ਉੱਚੀ ਜਗ੍ਹਾ ਤੇ ਬਿਠਾਇਆ ਹੈ, ਠੀਕ ਹੈ।
ਜੀ। ਹੂੰ
ਸੈਕੰਡਲੀ ਜਿਹੜੇ ਦੇ ਉਹਨਾਂ ਦੇ ਚਰਨਾਂ ਦੇ ਵਿੱਚ ਜਿਵੇਂ ਫੁੱਲ ਵੀ ਪਏ ਨੇ, ਬੜਾ ਸਟਰੋਂਗ ਕਲਰਸ ਨੇ, ਲਾਈਟ ਸ਼ੇਡਸ ਨੇ ਇਹਦੇ ਉੱਪਰ, ਤੇ ਮੇਨ ਫੋਕਸ ਜਿਹੜਾ ਗੁਰੂ ਸਾਹਿਬ ਦੇ ਚਿਹਰੇ ਦੇ ਉੱਪਰ ਹੀ ਜਾਂਦਾ ਹੈ।
ਹੂੰ ਹੂੰ ਅੱਛਾ, ਇੱਕ ਗੱਲ ਇਹ ਦੱਸਿਓ ਵੀ ਜਿਵੇਂ ਇਹਨਾਂ ਦੀਆਂ ਤੁਸੀਂ ਦੱਸ ਰਹੇ ਸੀ ਕਿ ਮਦਰਾਸ ਤੋਂ ਜਾ ਕੇ ਕਾਪੀਆਂ ਜਿਹੜੀਆਂ ਨੇ ਉਹ ਪ੍ਰਿੰਟ ਕਰਵਾਈਆਂ, ਉਸ ਸਮੇਂ ਫਿਰ ਕਿੰਨੀਆਂ ਪ੍ਰਿੰਟ ਕਰਵਾਈਆਂ ਸੀ ਕਾਪੀਆਂ?
ਜੀ ਜੀ ਉਦੋਂ ਸਰਦਾਰ ਜੀ ਸਮੇਂ-ਸਮੇਂ ਤੇ ਪ੍ਰਿੰਟ ਕਰਵਾਉਂਦੇ ਰਹਿੰਦੇ ਸੀ, ਲੇਕਿਨ ਮੋਟੇ ਤੌਰ ਤੇ ਇਹ ਪੱਚੀ ਹਜ਼ਾਰ ਤਸਵੀਰ ਜਿਹੜੀ ਹੈ ਉਦੋਂ ਛਪਾਈ ਸੀਗੀ।
ਅੱਛਾ,
ਸਰਦਾਰ ਜੀ ਦੇ ਲਾਈਫ ਟਾਈਮ 'ਚ ਉੱਨੀ ਸੌ ਛਿਆਸੀ 'ਚ ਡੈਥ ਹੋਈ ਹੈ।
ਹਾਂਜੀ,
ਉਹ ਤੋਂ ਬਾਅਦ ਥੋੜ੍ਹੀ ਬਹੁਤ ਅਸੀਂ ਵੀ ਛਪਾਉਂਦੇ ਰਹਿੰਦੇ ਹਾਂ, ਲੇਕਿਨ ਹੁਣ ਕਾਪੀ ਇੰਨੀ ਲੋਕਾਂ ਨੇ ਨਕਲ ਕਰਤੀ, ਹੁਣ ਫਿਰ ਨਕਲੀ ਤਸਵੀਰਾਂ ਜਿਹੜੀਆਂ ਜ਼ਿਆਦਾ ਨੇ ਉਹ।
ਹਾਂ
ਹੁਣ ਤਾਂ ਲੋਕ ਸਰਦਾਰ ਜੀ ਦਾ ਨਾਮ ਮਿਟਾਉਂਦੇ ਨੇ ਤੇ ਆਪਦਾ ਨਾਮ ਲਿਖ ਲੈਂਦੇ ਹੈ, ਹੈ ਨਾ, ਕੋਈ ਬਿਮਲ।
ਹਾਂ। ਪਰ ਇਹ ਜਿਹੜੀ ਜਿਹੜੀ ਹੁਣ ਵੀ ਅਸੀਂ ਜਿਵੇਂ ਦੇਖਦੇ ਹਾਂ ਪੋਸਟਰਾਂ ਤੇ ਲੱਗੀ, ਫਲੈਕਸਾਂ ਤੇ ਲੱਗੀ ਤਸਵੀਰ, ਤਾਂ ਖੈਰ ਇਹੀ ਹੁੰਦੀ ਹੈ, ਬਸ ਇਹ ਆ ਵੀ ਜਿਵੇਂ ਥੋੜੇ ਬਹੁਤੇ ਕਲਰ ਬਦਲ ਗਏ ਨੇ ਹੁਣ, ਜਿਵੇਂ ਮਤਲਬ ਬੈਕਗ੍ਰਾਉਂਡ ਬਦਲ ਗਈ ਉਹਦੀ, ਫੁੱਲਾਂ ਦੇ ਕਲਰ ਬਦਲ ਗਏ ਨੇ, ਪਰ ਇਹ ਅਸਲ ਜਿਹੜੀ ਤਸਵੀਰ ਜਿਹੜੀ ਇਹ ਬੈਠਿਆਂ ਵਾਲੀ ਹੈ, ਇਹ ਸੋਭਾ ਸਿੰਘ ਹੋਣਾ ਨੇ ਬਣਾਈ।
ਜੀ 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 ਬਿਲਕੁਲ ਸਰਦਾਰ ਜੀ ਦੀ ਹੈ। ਤੇ ਖਾਸ ਗੱਲ ਹੈ ਕਿ ਕਾਪੀਰਾਈਟ ਪ੍ਰੋਟੈਕਟਡ ਤਸਵੀਰ ਹੈ ਇਹ।
ਅੱਛਾ।
ਸਰਦਾਰ ਜੀ ਦੇ ਟਾਈਮ ਵੀ ਨਾ ਉਹਨਾਂ ਨੇ ਆਪਣੀਆਂ ਕਾਫੀ ਤਸਵੀਰਾਂ ਦੀ, ਕਿਉਂਕਿ ਨਕਲ ਉਦੋਂ ਵੀ ਲੋਕ ਅੰਮ੍ਰਿਤਸਰ ਤੇ ਜਲੰਧਰ 'ਚ ਬੜੀ ਕਰਦੇ ਸੀਗੇ, ਤੇ ਇਹਦਾ ਰਜਿਸਟ੍ਰੇਸ਼ਨ ਨੰਬਰ ਹੈ ਇਹਨਾਂ ਦਾ ਸਾਰਿਆਂ ਦੇ ਤਸਵੀਰਾਂ ਦੇ ਨੀਚੇ ਤੁਸੀਂ ਦੇਖੋਗੇ ਵੀ ਜਿਹੜੀ ਸਾਡੀ ਓਰੀਜਨਲ ਨੇ ਕਾਪੀਰਾਈਟ ਰਜਿਸਟ੍ਰੇਸ਼ਨ ਨੰਬਰ ਵੀ ਲਿਖਿਆ ਹੁੰਦਾ ਹੈ।
ਹੂੰ ਅੱਛਾ। ਹਾਂ।
ਤੇ ਇਹ ਸਾਰੀਆਂ ਤਸਵੀਰਾਂ ਉਦੋਂ ਦੀਆਂ, ਲੇਕਿਨ ਸਾਨੂੰ ਇਦਾਂ ਲੱਗਦਾ ਹੈ ਇਹ ਕੋਈ ਤਿੰਨ ਚਾਰ ਸਾਲ ਪਹਿਲਾਂ ਵੀ ਪੰਜਾਬ ਗੌਰਮੈਂਟ ਦੇ ਪਬਲਿਕ ਰਿਲੇਸ਼ਨ ਡਿਪਾਰਟਮੈਂਟ ਵਾਲਿਆਂ ਨੇ ਸਾਡੀ ਬਿਨਾਂ ਪਰਮਿਸ਼ਨ ਤਸਵੀਰ ਸੀ ਐਮ ਦੇ ਨਾਲ ਛਾਪ ਲਈ ਸੀਗੀ।
ਹੂੰ
ਫਿਰ ਜਦੋਂ ਅਖਬਾਰਾਂ ਵਗੈਰਾ 'ਚ ਆਉਣਾ ਸ਼ੁਰੂ ਹੋਇਆ, ਪੋਸਟਰ ਅਸੀਂ ਦੇਖੇ, ਅਸੀਂ ਸੀ ਐਮ ਨੂੰ ਉਦੋਂ ਕੰਪਲੇਂਟ ਕੀਤੀ ਸੀ।
ਉਹ ਕੈਪਟਨ ਅਮਰਿੰਦਰ ਸਿੰਘ ਵੇਲੇ?
ਜੀ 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 ਉਦੋਂ ਫਿਰ ਪ੍ਰੋਪਰਲੀ ਪੰਜਾਬ ਗੌਰਮੈਂਟ ਨੇ ਅਪੋਲੋਜਾਈਜ਼ ਕੀਤਾ, ਸਾਡੇ ਕੋਲ ਚਿੱਠੀ ਪਈ ਹੈ, ਸੈਕਟਰੀ ਪਬਲਿਕ ਰਿਲੇਸ਼ਨ ਨੇ ਮਾਫੀ ਮੰਗੀ ਸੀ।
ਅੱਛਾ ਜੀ। ਅੱਛਾ, ਉਹਨਾਂ ਨੇ ਫਿਰ ਹਾਂ
ਤੇ ਲੇਕਿਨ ਇਸ ਦਫਾ ਅਸੀਂ ਫਿਰ ਤਾਂ ਇਤਰਾਜ਼ ਨਹੀਂ ਕੀਤਾ ਕਿਉਂਕਿ ਹੁਣ ਇਹ ਗੁਰੂ ਸਾਹਿਬ ਦਾ ਸਾਨੂੰ ਇਦਾਂ ਲੱਗਦਾ ਕਿ ਮੈਸੇਜ ਸਾਰੀ ਦੁਨੀਆ ਦੇ ਵਿੱਚ ਜਾ ਰਿਹਾ ਹੈ, ਬਹੁਤ ਵੱਡਾ ਮੈਸੇਜ ਹੈ।
ਹਾਂ, ਐ ਤਾਂ ਹੁਣ ਵੀ ਪੋਸਟਰ ਜਿੰਨੇ ਵੀ ਹੈ, ਜਿੰਨੇ ਵੀ ਫਲੈਕਸਾਂ ਨੇ, ਇਹੀ ਤਸਵੀਰ ਹੈ ਭਗਵੰਤ ਮਾਨ ਹੋਣਾ ਦੇ ਨਾਲ ਵੀ ਇਹੀ, ਤੇ ਤੁਸੀਂ ਇਹਦੇ ਤੇ ਇਤਰਾਜ਼ ਨਹੀਂ ਕੀਤਾ?
ਚਲੋ ਹਾਂਜੀ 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 ਨਹੀਂ, ਅਸੀਂ ਨਹੀਂ ਕੀਤਾ। ਅਸੀਂ ਮਤਲਬ ਤਾਂ ਨਹੀਂ ਕੀਤਾ ਕਿ ਬਹੁਤ ਵੱਡਾ ਕਾਜ਼ ਹੈ ਇਹ ਗੁਰੂ ਸਾਹਿਬ ਦਾ ਜਿਹੜਾ ਮੈਸੇਜ, ਚਲੋ ਸਰਦਾਰ ਜੀ ਦੀ ਹੀ ਤਸਵੀਰ ਆ, ਲੇਕਿਨ ਸਾਨੂੰ ਇਹ ਜ਼ਰੂਰ ਦੁੱਖ ਹੁੰਦਾ ਹੈ ਕਿ ਜਿਹੜੇ ਆਰਟਿਸਟ ਨੇ ਸਾਰੀ ਉਮਰ ਲਗਾਤੀ ਉਹਦਾ ਨਾਮ ਵੀ ਕੱਟ ਰਹੇ ਹੋ ਤੁਸੀਂ ਨੀਚੇ ਹੋ, ਸੋਭਾ ਸਿੰਘ ਹੀ ਮਿਟਾ ਰਹੇ ਹੋ ਤੁਸੀਂ ਉੱਥੇ।
ਅੱਛਾ, ਤੁਸੀਂ ਨਹੀਂ ਕੀਤਾ। ਹਾਂ, ਉਹ ਸੋਭਾ ਸਿੰਘ ਦੇ ਨਾਂ ਤੇ ਹੋਰ ਬਹੁਤ ਨਾਂ ਦੇਖੇ ਅਸੀਂ, ਪਰ ਸੋਭਾ ਸਿੰਘ ਦਾ ਨਾਮ ਘੱਟ ਦੇਖਦਾ ਅੱਜ ਕੱਲ੍ਹ।
ਨਹੀਂ, ਉਹ ਇਦਾਂ ਨਾ ਕਿ ਹੁਣ ਜਿਹੜੀ ਮਤਲਬ ਜਿਹੜਾ ਨਵਾਂ ਆਰਟਿਸਟ ਹੈ ਇਹਨੂੰ ਕਾਪੀ ਕੈਟ ਮੋਟੇ ਤੌਰ ਤੇ ਕਹਿੰਦੇ ਆ।
ਹੂੰ
ਕਾਪੀ ਕੈਟ ਨੇ ਤਾਂ ਮਸ਼ਹੂਰ ਹੋਣਾ ਹੁੰਦਾ, ਜਲਦੀ ਜਲਦੀ ਤਸਵੀਰ ਵੇਚਣੀ ਹੁੰਦੀ ਹੈ ਤੇ ਆਰਥਿਕ ਲਾਭ ਕਮਾਉਣਾ ਹੁੰਦਾ ਹੈ।
ਹੂੰ
ਉਹਨਾਂ ਦਾ ਹੋਰ ਉਦੇਸ਼ ਹੈ, ਸਰਦਾਰ ਜੀ ਦਾ ਉਦੇਸ਼ ਪੈਸਾ ਕਮਾਉਣਾ ਨਹੀਂ ਸੀਗਾ।
ਹੂੰ
ਮੋਟੇ ਤੌਰ ਤੇ ਸਰਦਾਰ ਜੀ ਕਹਿੰਦੇ ਸੀ ਜੀ ਮੈਂ ਗੁਰੂ ਸਾਹਿਬ ਦਾ ਇੱਕ ਮੈਸੇਜ ਵੀ ਮੇਰੀ ਤਸਵੀਰ ਤੋਂ ਦੁਨੀਆ ਨੂੰ ਪਹੁੰਚ ਜੇ ਤੇ ਮੇਰਾ ਕੰਮ ਸਫਲ ਹੈ।
ਹੂੰ ਪਰ ਮੈਨੂੰ ਲੱਗਦਾ ਕਿ ਉਹਨਾਂ ਦਾ ਕੰਮ, ਉਹਨਾਂ ਦੀਆਂ ਤਸਵੀਰਾਂ ਅਮਰ ਹੈ।
ਇਹ ਤਸਵੀਰਾਂ ਤੇ ਕਦੀ ਵੀ ਨਹੀਂ ਸਾਡੇ ਮਨੋਂ ਲੱਥ ਸਕਦੀਆਂ ਜਾਂ ਜਾਂ ਅਸੀਂ ਇਹਨਾਂ ਨੂੰ ਭੁੱਲ ਸਕਦੇ। ਇਹ ਬਸ ਉਹਨਾਂ ਦੀ ਕਮਾਈ ਆ, ਪੈਸੇ ਪੂਸੇ ਵੱਲੋਂ ਭਾਵੇਂ ਉਹ ਤੰਗੀ ਰਹੀ ਹੋਵੇ ਉਹਨਾਂ।
ਹਾਂ, ਨਹੀਂ ਨਹੀਂ ਕੋਈ ਨਹੀਂ, ਲੇਕਿਨ ਸਾਨੂੰ ਇਦਾਂ ਲੱਗਦਾ ਹੈ ਕਿ ਜਿਹੜਾ ਇਹ ਬੜੀ ਵੱਡੀ ਜਿਹੜੇ ਸਿੱਖ ਸਕਾਲਰ ਸੀਗੇ ਪਹਿਲਾਂ, ਉਹਨਾਂ ਦੀ ਸੋਚ ਸੀਗੀ, ਜਿਵੇਂ ਸਿੱਖ ਨੈਸ਼ਨਲ ਕਾਲਜ ਲਾਹੌਰ ਦੇ ਵਿੱਚ ਉੱਨੀ ਸੌ ਪੰਤਾਲੀ 'ਚ ਕਨਵੈਨਸ਼ਨ ਹੋਈ ਸੀ, ਪ੍ਰੋਫੈਸਰ ਨਿਰੰਜਨ ਸਿੰਘ ਉਹਦੇ ਪ੍ਰਿੰਸੀਪਲ ਸੀਗੇ।
ਹੂੰ ਹੂੰ ਹੂੰ
ਉਹਨੇ ਉਸ ਸਮੇਂ ਦੇ ਸਾਰੇ ਆਰਟਿਸਟ ਇਕੱਠੇ ਕੀਤੇ ਸੀ, ਕਿਉਂਕਿ ਤਸਵੀਰਾਂ ਉਦੋਂ ਵੀ ਛਪਦੀਆਂ ਸੀ।
ਹੂੰ
ਮਤਲਬ ਡਾਕਟਰ ਕੰਵਰਜੀਤ ਸਿੰਘ ਕੰਗ ਨੇ, ਮੋਹਾਲੀ ਰਹਿੰਦੇ ਨੇ ਹਲੇ ਵੀ, ਉਹਨਾਂ ਨੇ ਆਰਟ ਦੇ ਉੱਪਰ ਪੀ ਐਚ ਡੀ ਕੀਤੀ ਆ, ਆਰਟ ਹਿਸਟਰੀ ਦੇ ਉੱਪਰ, ਤੇ ਉਹਨਾਂ ਦਾ ਮੰਨਣਾ ਹੈ ਕਿ ਤਿੰਨ ਗੁਰੂ ਸਾਹਿਬਾਨ ਦੇ ਟਾਈਮ ਪੇਂਟਿੰਗ ਹੁੰਦੀ ਰਹੀ ਹੈ, ਗੁਰੂ ਹਰਗੋਬਿੰਦ ਸਾਹਿਬ ਦੇ ਟਾਈਮ, ਗੁਰੂ ਤੇਗ ਬਹਾਦਰ ਸਾਹਿਬ ਦੇ ਟਾਈਮ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਟਾਈਮ ਉਹਨਾਂ ਦੇ ਦਰਬਾਰ ਦੇ ਵਿੱਚ ਪੇਂਟਰ ਹੁੰਦੇ ਸੀਗੇ।
ਅੱਛਾ ਜੀ। ਹੂੰ ਹੂੰ ਹੂੰ
ਫਿਰ ਜਿਹੜੀਆਂ ਆਪਣੀਆਂ ਫਰੈਸਕੋ, ਜਿਹਨੂੰ ਆਪਾਂ ਵਾਲ ਪੇਂਟਿੰਗ ਕਹਿੰਦੇ ਆ, ਜਿਵੇਂ ਬਾਬਾ ਅਟਲ 'ਚ ਤਾਂ ਹਲੇ ਵੀ ਨੇ, ਪੁਰਾਣੇ ਗੁਰਦੁਆਰਾ ਸਾਹਿਬਾਨ ਜਿਹੜੇ ਨੇ, ਤੁਸੀਂ ਖਾਸ ਤੌਰ ਤੇ ਪਾਕਿਸਤਾਨ ਦੇ ਪੁਰਾਣੇ ਗੁਰਦੁਆਰੇ, ਉੱਥੇ ਵਾਲ ਪੇਂਟਿੰਗਸ ਗੁਰੂ ਸਾਹਿਬ ਦੀਆਂ ਹੈਗੀਆਂ, ਉਹਨਾਂ ਦੀ ਜਨਮ ਸਾਖੀਆਂ ਦੇ ਵਿੱਚ ਹੈਗੀਆਂ।
ਹੂੰ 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 ਜੀ ਜੀ।
ਤੇ ਇਹ ਤਸਵੀਰਾਂ ਦਾ ਸਰਦਾਰ ਜੀ ਦਾ ਵੀ ਇਹ ਮੰਨਣਾ ਸੀ, ਮੈਂ ਵੀ ਮੈਂ ਨਹੀਂ ਚਾਹੁੰਦਾ ਕਿ ਲੋਕ ਤਸਵੀਰਾਂ ਨੂੰ ਪੂਜਾ ਕਰਨ, ਧੂਪ ਬੱਤੀ ਕਰਨ, ਉਹਨਾਂ ਦੇ ਉੱਪਰ ਹਾਰ ਪਾਉਣ।
ਹੂੰ ਹੂੰ ਹੂੰ
ਮੈਂ ਤਾਂ ਸਿਰਫ ਇਹ ਚਾਹੁੰਦਾ ਕਿ ਉਹਨਾਂ ਤੋਂ ਪ੍ਰੇਰਣਾ ਲੋਕ ਲੈ ਸਕਣ।
ਹੂੰ
ਜਿਵੇਂ ਤੁਸੀਂ ਇਹ ਤਸਵੀਰ ਦਾ ਆਪਾਂ ਗੁਰੂ ਤੇਗ ਬਹਾਦਰ ਸਾਹਿਬ ਦਾ ਜ਼ਿਕਰ ਕਰ ਰਹੇ ਹਾਂ, ਇਹਨੂੰ ਦੇਖਦੇ ਸਾਰ ਹੀ ਤੁਹਾਨੂੰ ਇੱਕਦਮ ਮਤਲਬ ਗੁਰੂ ਸਾਹਿਬ ਦੇ ਪ੍ਰਤੀ ਸ਼ਰਧਾ ਉਤਪੰਨ ਹੁੰਦੀ ਤੇ ਇੱਕਦਮ ਤੁਸੀਂ ਸੋਚਦੇ ਹੋ ਵੀ ਗੁਰੂ ਸਾਹਿਬ ਦਾ ਕੀ ਮੈਸੇਜ ਰਿਹਾ ਹੋਵੇਗਾ।
ਹੂੰ ਹੂੰ
ਤੇ ਇਹ ਸਰਦਾਰ ਜੀ ਦਾ ਮੰਨਣਾ ਸੀਗਾ ਕਿ ਹਾਂਜੀ।
ਹੂੰ ਬਿਲਕੁਲ ਬਿਲਕੁਲ। ਤਾਂ ਬਾਕੀ ਉਹ ਚੀਜ਼ ਦੇਖ ਕੇ ਮਨ ਨੂੰ ਸ਼ਾਂਤੀ ਤਾਂ ਮਿਲਦੀ ਹੋਈ ਹੈ। ਤਾਂ ਅਸੀਂ ਇਸ ਵਕਤ ਪਾਲਮਪੁਰ ਦੇ ਵਿੱਚ ਜਿਹੜਾ ਇਹਨਾਂ ਦਾ ਆਰਟ ਗੈਲਰੀ ਹੈਗੀ ਹੈ ਸੋਭਾ ਸਿੰਘ ਹੋਣਾ ਦੀ, ਉਹਦੇ ਵਿੱਚ ਮੌਜੂਦ ਆ। ਤੇ ਇਹ ਤਸਵੀਰ ਨੂੰ ਦਿਖਾਉਣ ਦਾ ਜਾਂ ਇਹਦੇ ਬਾਰੇ ਗੱਲ ਜਾਂ ਚਰਚਾ ਕਰਨ ਦਾ ਮਤਲਬ ਇਹੀ ਹੈ ਕਿ ਸ਼ਹੀਦੀ ਦਿਹਾੜੇ ਚੱਲ ਰਹੇ ਆ, ਤੁਹਾਨੂੰ ਸਿੱਖ ਇਤਿਹਾਸ ਦੇ ਬਾਰੇ ਜਿਹੜੀਆਂ ਚੀਜ਼ਾਂ ਦੇ ਵਿੱਚ ਉਲਝੇ ਫਿਰਦੇ ਹਾਂ ਅਸੀਂ, ਉਹ ਵੀ ਚੀਜ਼ਾਂ ਕੁਝ ਕੁ ਕਲੀਅਰ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਨੇ ਵੀ ਕੋਈ ਸੁਪਨੇ ਦੇ ਵਿੱਚ ਆਏ ਸੀਗੇ ਜਾਂ ਫਿਰ ਉਹਨਾਂ ਨੇ ਆਪਣੀ ਤਸਵੀਰ ਬਣਾ ਦਿੱਤੀ, ਇੱਦਾਂ ਦੀ ਕੋਈ ਗੱਲ ਨਹੀਂ। ਸੋਭਾ ਸਿੰਘ ਬਾਰੇ ਇਹ ਬਹੁਤ ਚਰਚਾ ਹੁੰਦੀ ਹੈ, ਜਦ ਕਿ ਉਦੋਂ ਦੇ ਸਿੱਖ ਸਕਾਲਰ ਵੀ ਇੱਥੇ ਆਉਂਦੇ ਰਹੇ ਨੇ, ਉਦੋਂ ਦੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੀ ਇੱਥੇ ਆਉਂਦੇ ਰਹੇ ਨੇ, ਐਸ ਜੀ ਪੀ ਸੀ ਦੇ ਪ੍ਰਧਾਨ ਜਿਹੜੇ ਸੀਗੇ ਉਹ ਵੀ ਇੱਥੇ ਆਉਂਦੇ ਰਹੇ ਨੇ। ਤੇ ਜਿਹੜੀਆਂ ਕਿਤੇ ਖਾਮੀਆਂ ਲੱਗਦੀਆਂ ਰਹੀਆਂ ਨੇ ਉਹਨਾਂ ਨੂੰ ਤਸਵੀਰਾਂ ਦੇ ਵਿੱਚ, ਉਹ ਤਸਵੀਰਾਂ ਦੇ ਵਿੱਚੋਂ ਖਾਮੀਆਂ ਦੂਰ ਕਰਕੇ ਸਾਰਿਆਂ ਦੀ ਸਹਿਮਤੀ ਦੇ ਨਾਲ ਉਸ ਸਮੇਂ ਇਹ ਤਸਵੀਰਾਂ ਜਿਹੜੀਆਂ ਨੇ ਬਣਾਈਆਂ ਗਈਆਂ। ਲਗਭਗ ਉੱਨੀ ਸੌ ਚੁਹੱਤਰ ਤੋਂ ਸ਼ੁਰੂ ਕਰਕੇ ਉੱਨੀ ਸੌ ਪਝੱਤਰ ਦੇ ਵਿੱਚ ਇਹ ਤਸਵੀਰ ਨੂੰ ਤਿਆਰ ਕੀਤਾ ਗਿਆ ਸੀ। ਤੇ ਇਹ ਤਸਵੀਰ ਨੂੰ ਦੇਖਦਿਆਂ ਸਾਰ ਹੀ ਦੇਖ ਲਓ ਵੀ ਮਨ ਦੇ ਵਿੱਚ ਇੰਨੀ ਕੁ ਸ਼ਾਂਤੀ ਆਉਂਦੀ ਹੈ ਵੀ ਏਡੀ ਰੀਝ ਨਾਲ ਇਹ ਬਣਾਈ ਗਈ ਸੀ, ਕਿਉਂਕਿ ਬਹੁਤ ਜ਼ਿਆਦਾ ਬਹੁਤ ਸਾਰਿਆਂ ਦਾ ਇਹਦੇ ਵਿੱਚ ਸਹਿਯੋਗ ਸੀਗਾ। ਤਾਂ ਇਸ ਕਰਕੇ ਇਹ ਤਸਵੀਰ ਦੇ ਬਾਰੇ ਅਸੀਂ ਚਰਚਾ ਕਰ ਰਹੇ ਹਾਂ। ਇਹ ਇੱਕੋ ਇੱਕ ਤਸਵੀਰ ਆ ਜਿਹੜੀ ਸਰਦਾਰ ਸੋਭਾ ਸਿੰਘ ਹੋਣਾ ਨੇ ਬਣਾਈ ਸੀਗੀ। ਅੱਜ ਕੱਲ੍ਹ ਕਾਪੀ ਬਹੁਤ ਕਰੀ ਜਾਂਦੇ ਆ, ਨਾਮ ਕੱਟ ਕੇ ਬਹੁਤ ਸਾਰੇ ਲਿਖੀ ਜਾਂਦੇ ਆ, ਪਰ ਅਸਲ ਤਸਵੀਰ ਜਿਹੜੀ ਹੈ ਉਹ ਸੋਭਾ ਸਿੰਘ ਹੋਣਾ ਨੇ ਇਹ ਗੁਰੂ ਮਹਾਰਾਜ ਦੀ ਬਣਾਈ ਸੀ। ਕੈਮਰਾਮੈਨ ਗੁਲਸ਼ਨ ਦੇ ਨਾਲ ਮਨਦੀਪ ਸਿੰਘ, Daily Post Punjabi.